ਤੇ ਸਭ ਤੋਂ ਇਹਨਾਂ ਦੇ ਸਕੇ ਛੋਟੇ ਭਰਾ ਸੀ, ਉਹਨਾਂ ਦਾ ਨਾਮ ਕਾਕਾ ਸਿੰਘ ਜੀ ਸੀ। ਉਹ ਵੱਖਰਾ ਹੀ ਸੀ ਦੁਨੀਆ 'ਚ, ਉਹ ਵੀ ਸਰਲ ਸੁਭਾਅ ਸੀ ਬਹੁਤ। ਮੈਂ ਇੱਕ ਉਹਨਾਂ ਦੀ ਅਚਰਜ ਗੱਲ ਦੱਸ ਦਿੰਦਾ ਹਾਂ ਆਪ ਜੀ ਨੂੰ, ਸ਼ਾਇਦ ਹੋਰ ਕੁਛ ਸਰਦਾ ਬਣ ਸਕੇ। ਇੰਨੀ ਸਰਲਤਾ ਸੀ ਉਹਨਾਂ ਵਿੱਚ ਤੇ ਕੋਈ ਸਿਆਸਤ ਜਾਂ ਕੋਈ ਚੁਸਤੀ ਚਲਾਕੀ ਵਾਲੀ ਬਿਲਕੁਲ ਹੀ ਗੱਲ ਨਹੀਂ ਸੀ। ਰਾੜੇ ਸਾਹਿਬ ਆਪ ਜੀ ਰਹਿੰਦੇ ਸਨ, ਕੁਛ ਚਿਰ ਵਾਸਤੇ ਰਹੇ ਸਨ। ਉਹ ਆਪਣੀ ਚੁਸਤੀ ਚਲਾਕੀ ਨਾਲ ਨਹੀਂ, ਸਰਲਤਾ ਨਾਲ ਸਾਰੇ ਸਿੰਘਾਂ ਨੂੰ ਕਹੇ ਸੀ, ਤੁਸੀਂ ਸਾਡੇ ਨੌਕਰ ਹੋ, ਚਲੋ ਜੋੜੇ ਝਾੜੋ, ਝਾੜੂ ਦਿਓ, ਆਹ ਸੇਵਾ ਕਰੋ। ਐ ਨਹੀਂ ਸੀ ਉਹਨਾਂ 'ਚ ਹੰਕਾਰ ਸੀ ਰੰਚਕ ਮਾਤਰ ਵਿੱਚ, ਸਰਲਤਾ। ਕਿਸੇ ਨੇ ਜਾ ਕੇ ਹਜ਼ੂਰ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਹਜ਼ੂਰ ਦੇ ਛੋਟੇ ਭਰਾਤਾ ਜੀ, ਸਤਿਕਾਰ ਕਰਦੀ ਸੀ ਸੰਗਤ ਵੀ ਬੜੇ ਮਹਾਰਾਜ ਜੀ ਦੇ ਭਰਾ ਹੈ, ਉਹ ਥੋੜ੍ਹਾ ਜਿਹਾ ਇਸ ਢੰਗ ਨਾਲ ਸੰਗਤ ਨੂੰ ਬੁਲਾਉਂਦੇ ਨੇ। ਸੰਤ ਮਹਾਰਾਜ ਜੀ ਕਹਿੰਦੇ ਬੁਲਾ ਲਓ ਉਹਨਾਂ ਨੂੰ। ਬੁਲਾਇਆ ਗਿਆ। ਹਜ਼ੂਰ ਮਹਾਰਾਜ ਨੇ ਕਿਹਾ, ਕਾਕਾ ਸਿੰਘ, ਇਹ ਜਗ੍ਹਾ ਨਾ ਮੇਰੀ ਹੈ ਨਾ ਤੇਰੀ ਹੈ, ਇਹ ਗੁਰੂ ਨਾਨਕ ਮਹਾਰਾਜ ਜੀ ਦਾ ਗੁਰੂ ਘਰ ਹੈ। ਤੂੰ ਇਹਦੇ ਲਈ ਇੱਦਾਂ ਸੋਚਦਾ ਵੀ ਸਾਡਾ ਗੁਰਦੁਆਰਾ, ਸਾਡਾ ਗੁਰੂ ਘਰ, ਐਸਾ ਨਹੀਂ ਹੈ। ਇੱਥੇ ਸੇਵਾ ਕਰਕੇ ਜਨਮ ਸਫਲਾ ਹੁੰਦਾ, ਗੁਰੂ ਮਹਾਰਾਜ ਦੇ ਹੁਕਮ ਕਮਾ ਕੇ, ਬਚਨ ਕਮਾ ਕੇ। ਜੇ ਤੂੰ ਇੱਥੇ ਰਹਿਣਾ ਹੈ, ਜਨਮ ਸਫਲਾ ਕਰ, ਗੁਰੂ ਨਾਨਕ ਮਹਾਰਾਜ ਦੇ ਬਚਨ ਕਮਾ। ਉਹ ਸੇਵਾ ਸਿਮਰਨ ਦਾ ਹੁਕਮ ਹੈ ਉਹਨਾਂ ਦੇ। ਭਾਂਡੇ ਮਾਂਜਿਆ ਕਰ, ਨਾਲ ਸਿਮਰਨ ਕਰਿਆ ਕਰ, ਝਾੜੂ ਮਾਰਿਆ ਕਰ, ਸੰਗਤਾਂ ਦੇ ਜੋੜੇ ਝਾੜਿਆ ਕਰ। ਇੱਦਾਂ ਦੇ ਬਚਨ ਨਾ ਕਰਿਆ ਕਰ ਵੀ ਅਸੀਂ ਮਾਲਕ ਹਾਂ ਤੇ ਤੁਸੀਂ ਸਾਡੇ ਨੌਕਰ ਹੋ। ਸਰਲਤਾ ਸੀ, ਮਨ 'ਚ ਹੰਕਾਰ ਨਹੀਂ ਸੀ ਉਹਨਾਂ ਦੇ ਰੰਚਕ ਮਾਤਰ ਵੀ, ਕਿਉਂਕਿ ਕਾਫੀ ਵਾਹ ਵਾਸਤਾ ਸਾਡੇ ਨਾਲ ਰਿਹਾ, ਪੁੱਟੇ ਵੀ ਉਹ ਠਹਿਰ ਜਾਂਦੇ ਸਨ ਕੁਛ ਦਿਨ। ਹਜ਼ੂਰ ਮਹਾਰਾਜ ਕਹਿੰਦੇ, ਜੇ ਗੁਰੂ ਘਰ ਰਹਿਣਾ ਹੈ ਤਾਂ ਜੂਠੇ ਭਾਂਡੇ ਸੰਗਤ ਦੇ ਮਾਂਜਿਆ ਕਰੋ, ਝਾੜੂ ਦਿਆ ਕਰੋ, ਜੋੜੇ ਝਾੜਿਆ ਕਰੋ ਸੰਗਤ ਦੇ। ਤੇ ਜੇ ਮੇਰੇ ਵਾਲੀ ਸੇਵਾ ਕਰਨੀ ਹੈ ਤਾਂ ਮੈਂ ਫਿਰ ਜੋੜੇ ਝਾੜ ਲਿਆ ਕਰੂੰਗਾ, ਝਾੜੂ ਦੇ ਦਿਆ ਕਰੂੰ, ਸੰਗਤ ਦੇ ਜੂਠੇ ਬਰਤਨ ਮਾਂਜਿਆ ਕਰੂੰ, ਤੂੰ ਮੇਰੇ ਵਾਲੀ ਡਿਊਟੀ ਕਰ ਲਾ ਗੁਰਮਤਿ ਦੇ ਪ੍ਰਚਾਰ ਦੀ।
ਤਾਂ ਭਲਾ ਉਹੀ ਕਰ ਸਕਦਾ ਨਾ ਜਿਸ ਨੂੰ ਵਾਹਿਗੁਰੂ ਨੇ ਜਿਹੜੀ ਵਸਤੂ ਦਿੱਤੀ ਹੋਵੇ, ਉਹੀ ਵੰਡ ਸਕਦਾ। ਤੇ ਪਰ ਇਹ ਥੋੜ੍ਹੇ ਗੁੱਸੇ 'ਚ ਆ ਕੇ ਚੁੱਪ ਕਰ ਗਏ ਤੇ ਫਿਰ ਬਾਹਰ ਨਿਕਲਿਆ, ਫਿਰ ਪੁੱਟੇ ਆ ਗਏ। ਕਹਿੰਦੇ ਮੈਨੂੰ ਅੱਜ ਇੱਦਾਂ ਕਿਹਾ ਵੱਡੇ ਸਤਿਪੁਰਸ਼ਾਂ ਨੇ, ਮੇਰੇ ਵੱਡੇ ਭਰਾ ਨੇ, ਅਸੀਂ ਇੱਕੇ ਮਾਂ ਦੇ ਪੇਟ ਤੋਂ ਪੈਦਾ ਹੋਏ ਹਾਂ, ਮੈਂ ਘੱਟ ਹਾਂ ਕਿਤੇ? ਇਹ ਸਰਲਤਾ ਸੀ ਉਹਨਾਂ ਦੀ, ਵਿਲੱਖਣ ਸਰਲਤਾ। ਸਾਨੂੰ ਤਾਂ ਖੁਸ਼ੀ ਮਿਲ ਜਾਂਦੀ ਸੀ ਵੀ ਮਹਾਰਾਜ ਦੇ ਭਰਾ ਦੀ ਸੇਵਾ ਮਿਲ ਗਈ, ਉਹਨਾਂ ਦੇ ਭਰਾਤਾ ਜੀ ਹੈ। ਕਹਿੰਦੇ ਹੁਣ ਮੈਂ ਸੰਤ ਬਣ ਕੇ ਦਿਖਾਊਂਗਾ, ਮੈਂ ਨਹੀਂ ਬਣ ਸਕਦਾ ਸੰਤ, ਉਸੇ ਮਾਂ ਦੇ ਪੇਟੋਂ ਮੈਂ ਜੰਮਿਆ ਜਿੱਥੋਂ ਇਹ ਪੈਦਾ ਹੋਏ ਨੇ, ਮੇਰਾ ਵੱਡਾ ਭਰਾ। ਇੱਕ ਦੋ ਦਿਨ ਤੇ ਬਾਅਦ ਫਿਰ ਚਲੇ ਗਏ ਪੁੱਟੇ ਤੋਂ, ਜਾ ਕੇ ਆਪਦੇ ਖੂਹ 'ਤੇ ਕਮਰਾ ਪਾ ਲਿਆ। ਆਮ ਜ਼ਿਮੀਂਦਾਰਾਂ ਦੇ ਖੂਹਾਂ 'ਤੇ ਕਮਰਾ ਹੁੰਦਾ, ਉੱਥੇ ਜਿਹੜਾ ਖੇਤੀ ਦਾ ਸਮਾਨ ਹੁੰਦਾ ਉਹ ਰੱਖਿਆ ਹੋਇਆ ਹੁੰਦਾ ਉਹ ਕਮਰੇ 'ਚ। ਉਹ ਕਮਰੇ 'ਚ ਰਹਿਣ ਲੱਗ ਗਏ, ਨਾਮ ਜਪੀ ਜਾਂਦੇ, ਨਾਮ ਬਹੁਤ ਜਪਦੇ ਸੀ, ਸਿਮਰਨ ਕਰਦੇ ਸੀ। ਤੇ ਉਹਨਾਂ ਦੀ ਭਰਜਾਈ ਪ੍ਰਸ਼ਾਦਾ ਅੱਠਾਂ ਪਹਿਰਾਂ ਬਾਅਦ ਇੱਕ ਪ੍ਰਸ਼ਾਦਾ ਛਕਦੇ ਸਨ, ਉਹ ਦੇ ਆਉਂਦੀ ਸੀ। ਸਰਲਤਾ ਸੀ ਬਹੁਤ। ਸਰਲਤਾ 'ਚ ਕਿਤੇ ਥੋੜ੍ਹਾ ਬਹੁਤਾ ਲੇਟ ਹੋ ਗਈ ਉਹ ਬੀਬੀ, ਇਹਨਾਂ ਨੇ ਉਹਨਾਂ ਨੂੰ ਘੂਰ ਦਿੱਤਾ, ਤੂੰ ਟਾਈਮ ਤੋਂ ਲੇਟ ਹੋਈ ਹੈ, ਸਹੀ ਟਾਈਮ 'ਤੇ ਆਇਆ ਕਰ। ਉਹ ਗਾਂਹ ਭਰਾ ਹੁੰਦੇ ਨੇ, ਉਹਨਾਂ ਦੇ ਸੁਭਾਅ ਆਪੋ ਆਪਣੇ ਹੁੰਦੇ ਨੇ। ਉਹ ਭਰਾ ਇਕੱਠੇ ਹੋਏ ਤੇ ਇਹਨੂੰ ਉੱਥੋਂ ਕਹਿੰਦੇ ਵੀ ਇੱਥੋਂ ਕਮਰੇ 'ਚ ਚਲਿਆ ਜਾ ਤੂੰ, ਇੱਦਾਂ ਅਸੀਂ ਤੇਰੇ ਨੌਕਰ ਬਣ ਕੇ ਨਹੀਂ ਕੰਮ ਕਰ ਸਕਦੇ। ਤੂੰ ਤੂੰ ਮੈਂ ਮੈਂ ਥੋੜ੍ਹੀ ਥੋੜ੍ਹੀ ਹੋਈ, ਆਪ ਜੀ ਉਹ ਕਮਰਾ ਛੱਡ ਕੇ ਜਿਹੜਾ ਖੂਹ 'ਤੇ ਸੀ ਉੱਥੋਂ ਚਲੇ ਗਏ। ਸਿਮਰਨ ਬਹੁਤ ਕਰਦੇ ਸੀ, ਪਰ ਸਰਲਤਾ ਵੀ ਹੱਦੋਂ ਵੱਧ ਸੀ। ਚੁਸਤੀ ਚਲਾਕੀ ਦਾ ਨਾਮ ਮਾਤਰ ਵੀ ਨਹੀਂ ਸੀ। ਜਿਹੜੇ ਰੱਬ ਨੂੰ ਮਿਲਣ ਵਾਲੀਆਂ ਰੂਹਾਂ ਹੁੰਦੀਆਂ ਨੇ, ਉੱਥੇ ਚੁਸਤੀ ਚਲਾਕੀ ਚੱਲਦੀ ਨਹੀਂ ਹੈ, ਨਾ ਹੁੰਦੀ ਹੈ। ਭੋਲੇ ਭਾਏ ਮਿਲੇ ਰਘੁਰਾਇਆ। ਫਿਰ ਉਹ ਫਿਰਦੇ ਫਿਰਦੇ ਆਪਣੀ ਮੌਜ ਵਿੱਚ ਦਬਲਾਣ ਚਲੇ ਗਏ। ਦਬਲਾਣ ਇੱਕ ਕਮਰਾ ਲੈ ਲਿਆ ਉਹਨਾਂ ਨੇ, ਉੱਥੇ ਬਹੁਤ ਕਮਰੇ ਬਣੇ ਸੀ। ਸੰਤ ਮਹਾਰਾਜ ਜੀ ਦਾ ਦੂਜਾ ਸਥਾਨ ਦਬਲਾਣ ਹੀ ਹੈ। ਇੱਕ ਵਾਰ ਮੈਂ ਸੀ, ਮੇਰੇ ਨਾਲ ਮੇਰੇ ਗੁਰਭਰਾ ਸੀ ਜਸਵੰਤ ਸਿੰਘ ਹੋਣੀਂ, ਕੁਝ ਸਾਡੇ ਨਾਲ ਸੰਗਤਾਂ ਹੋਰ ਵੀ ਸੀ। ਦਬਲਾਣ ਦਰਸ਼ਨ ਕਰਨ ਵਾਸਤੇ ਚਲੇ ਗਏ ਤੇ ਜੀ ਕੀਤਾ ਵੀ ਇੱਥੇ ਬਾਬੇ ਕਾਕਾ ਸਿੰਘ ਜੀ ਰਹਿੰਦੇ ਨੇ, ਮਿਲੀਏ। ਉਹਨਾਂ ਦਾ ਡੋਰ ਬੰਦ ਹੀ ਹੁੰਦਾ ਸੀ ਜ਼ਿਆਦੇ। ਸ਼ਾਮ ਨੂੰ ਕੀਰਤਨ ਚ ਆਉਂਦੇ ਸੀ।
ਦਬਲਾਣ। ਬਸ ਉਹ ਬੈਂਜੋ ਤੇ ਕੀਰਤਨ ਕਰਦੇ ਹੁੰਦੇ ਸੀ। ਲੋਕ ਕਹੇ ਦਰਵੇਸ਼, ਲੋਕੀ ਕਹਿੰਦੇ ਨੇ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਮੈਂ ਗੁਨਾਹਾਂ ਦਾ ਭਰਿਆ ਹੋਇਆ ਹਾਂ ਤੇ ਲੋਕੀ ਮੈਨੂੰ ਦਰਵੇਸ਼ ਕਹਿੰਦੇ ਹਨ। ਬਸ ਉਹ ਲਾਈਨ ਇੱਕ ਪੜ੍ਹਦੇ ਹੁੰਦੇ ਸੀ ਜ਼ਿਆਦਾ, ਲੋਕ ਕਹੇ ਦਰਵੇਸ਼, ਲੋਕੀ ਕਹਿੰਦੇ ਨੇ। ਕਿਤਨਾ ਸਮਾਂ ਜਿੰਨਾ ਚਿਰ ਉਹਨਾਂ ਦੀ ਮੌਜ ਹੁੰਦੀ, ਉਹਨਾਂ ਤੇ ਕੋਈ ਹੋਰ ਕੀਰਤਨ ਵਾਲਾ ਨਹੀਂ ਸੀ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਹੁਣ ਬਸ ਕਰੋ। ਆਪਦੀ ਮੌਜ ਵਿੱਚ ਕੀਰਤਨ ਕਰਦੇ ਤੇ ਆਪਦੇ ਕਮਰੇ ਵਿੱਚ ਚਲੇ ਜਾਂਦੇ। ਅਸੀਂ ਉੱਥੇ ਗਏ, ਮੇਰਾ ਗੁਰਭਰਾ ਨਾਲ ਸੀ ਗਿਆਨੀ ਜਸਵੰਤ ਸਿੰਘ। ਉਹਨਾਂ ਦੇ ਕਮਰੇ ਵਿੱਚ ਬਹੁਤ ਸਾਰੀ ਤੂੜੀ ਗਰਦ ਪਈ ਸੀ, ਮਿੱਟੀ ਪਈ ਸੀ। ਉਹਨਾਂ ਨੂੰ ਬੇਨਤੀ ਕੀਤੀ ਸੰਗਤਾਂ ਨੇ ਜਿਹੜੇ ਨਾਲ ਸੀ ਵੀ ਜੇ 5-4 ਮਿੰਟ ਬਾਹਰ ਕੁਰਸੀ ਤੇ ਸੱਜ ਜਾਣ ਤੇ ਅਸੀਂ ਇਹ ਕਮਰਾ ਸਾਫ਼ ਕਰ ਦਈਏ। ਸਰਲਤਾ ਦੀ ਗੱਲ ਹੈ। ਉਹਨਾਂ ਨੂੰ ਬੇਨਤੀ ਕੀਤੀ ਵੀ ਮਹਾਰਾਜ, ਜੇ ਤੁਸੀਂ 2-4 ਮਿੰਟ, 5-10 ਮਿੰਟ ਕੁਰਸੀ ਤੇ ਬੈਠ ਜਾਓ ਬਾਹਰ ਕਮਰੇ ਤੋਂ, ਤੇ ਸੰਗਤਾਂ ਦਾ ਵਿਚਾਰ ਹੈ ਵੀ ਇਹ ਸਾਫ਼ ਕਰ ਦਈਏ ਕਮਰਾ। ਕਹਿੰਦੇ ਨਹੀਂ, ਇੱਦਾਂ ਨਹੀਂ ਹੋ ਸਕਦਾ ਕਦੇ ਵੀ। ਕਿਸੇ ਦੇ ਕਮਰੇ 'ਚ ਦੇਖ ਲਓ, ਜਰਾ ਜਿੰਨੀ ਧੂੜੀ ਨਹੀਂ ਮਿਲਦੀ, ਇਹ ਚਰਨ ਧੂੜੀ ਰੱਖੀ ਹੋਈ ਆ ਅਸੀਂ, ਇੱਥੋਂ ਹੀ ਮਿਲ ਸਕਦੀ ਹੈ ਚਰਨ ਧੂੜੀ। ਸੰਗਤਾਂ ਦਾ ਭਲਾ ਕਿਵੇਂ ਹੋਊ ਫਿਰ ਜੇ ਚਰਨ ਧੂੜੀ ਨਹੀਂ ਮਿਲੂ? ਇੰਨੇ ਫੱਕਰ, ਅਚਰਜ ਕਿਸਮ ਦਾ ਸੁਭਾਅ ਸੀ। ਕਦੇ ਕਦੇ ਅਵਸਥਾ ਵੱਧ ਗਈ, ਕਮਰੇ 'ਚ ਹੀ ਬੈਠੇ ਰਹਿੰਦੇ ਕਿੰਨੇ ਕਿੰਨੇ ਦਿਨ। ਇੱਕ ਵਾਰ ਹਫਤਾ, ਤਕਰੀਬਨ ਹਫਤੇ ਤੇ ਜ਼ਿਆਦਾ, 1.5-2 ਹਫਤੇ ਤੱਕ ਅੰਦਰ ਬੈਠੇ ਰਹੇ ਚੌਂਕੜਾ ਲਾ ਕੇ। ਫਿਰ ਸੰਗਤਾਂ ਨੇ ਆਵਾਜ਼ਾਂ ਦਿੱਤੀਆਂ ਵੀ ਬਾਹਰ ਖੋਲ੍ਹੋ, ਬਾਹਰ ਖੋਲ੍ਹੋ, ਪਰ ਉਹ ਬੋਲੇ ਹੀ ਨਾ। 1.5-2 ਹਫਤੇ ਲੰਘ ਗਏ। ਮਤਲਬ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਭਰਾ ਵੀ ਸੀ, ਉਹਨਾਂ ਦੀ ਅਵਸਥਾ ਵੀ ਕਿੱਦਾਂ ਦੀ ਸੀ, ਉਹਨਾਂ ਦੀ ਕਿੰਨੀ ਹੋਊ ਜਿਹਦੀ ਯਾਦ ਵਿੱਚ ਆਪਾਂ ਜੁੜੇ ਹੋਏ ਹਾਂ। 2-2.5 ਹਫ਼ਤੇ ਅੰਦਰ ਹੀ ਬੈਠੇ ਰਹੇ, ਬੋਲ ਬੋਲ ਸੰਗਤਾਂ ਨੇ ਮਾਰਿਆ ਪਰ ਖੋਲ੍ਹਿਆ ਨਾ। ਫਿਰ ਉਹ ਦਰਵਾਜ਼ੇ ਪੱਟ ਕੇ ਜਦੋਂ ਖੋਲ੍ਹਿਆ ਤਾਂ ਆਪ ਜੀ ਗਹਿਰੀ ਸਮਾਧੀ ਵਿੱਚ ਬੈਠੇ ਹੋਏ ਸਨ। ਜਦ ਉਹਨਾਂ ਨੂੰ ਹਿਲਾਇਆ, ਉਹ ਫਿਰ ਵੀ ਨਾ ਬੋਲੇ। ਫਿਰ ਰਜਿੰਦਰਾ ਹਸਪੀਟਲ ਲਿਜਾਇਆ ਗਿਆ ਤੇ ਉੱਥੇ ਜਾ ਕੇ ਸਰੀਰ ਛੱਡ ਗਏ। ਉਦੋਂ ਬਾਅਦ ਫਿਰ ਬੋਲੇ ਨਹੀਂ। ਕਿੱਡੀ ਉੱਚੀ ਅਵਸਥਾ ਹੋਏਗੀ ਉਹਨਾਂ ਦੇ ਭਰਾ ਦੀ। ਉਹਨਾਂ ਦਾ ਭਰਾ ਵੀ ਹੋਣਾ ਕਿਹੜਾ ਛੋਟੀ ਜਿਹੀ ਗੱਲ ਹੈ। ਐਦਾਂ ਉਹਨਾਂ ਨਾਲ ਵਾਹ ਵਾਸਤਾ ਪਿਆ ਸੀ, ਜਿਨ੍ਹਾਂ ਦਾ ਨਾਮ ਕਾਕਾ ਸਿੰਘ ਸੀ, ਛੋਟੇ ਭਰਾ ਮਹਾਰਾਜ ਜੀ ਦੇ। ਆਪ ਜੀ 5 ਭਰਾ ਸੀ, 4 ਭਰਾ ਹੋਰ ਮਹਾਰਾਜ ਜੀ ਦੇ।